ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਹਾਂਜੀ, ਕਿਰਪਾ। ਹੋਰ ਸੁਣਾਓ ਜੀ।
ਹਾਂਜੀ।
ਚਲੋ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਆ ਜਾਓ।
ਕੀ ਹਾਲ ਹੈ? ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਹੋਰ ਠੀਕ ਹੈ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂਜੀ। ਹੁਣ ਪੈਕਿੰਗ ਕਰਕੇ ਫਿਰ।
ਇਹ ਫਿਰ ਲਿਜਾਣ ਦਾ ਕਰ ਲਿਆ?
ਨਹੀਂ, ਉਹ ਹਾਂਜੀ, ਅਸੀਂ ਜਾਣਾ ਕੱਲ੍ਹ ਜਾਂ ਪਰਸੋਂ। ਪਹਿਲਾਂ ਉੱਥੇ ਜਾ ਕੇ ਅਸੀਂ ਸਾਰਾ ਦੇਖ ਕੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ ਬਾਈ?
ਠੀਕ ਹੈ ਜੀ, ਵਧੀਆ।
ਫਿਰ ਉਹ ਬਣਾ ਕੇ ਉੱਥੇ ਸਾਰਾ ਸਰਵੇ ਕਰਕੇ, ਹਾਂਜੀ, ਕੱਲ੍ਹ ਪਹਿਲਾਂ ਡੀਜ਼ਲ ਤੇ ਪੈਟਰੋਲ ਲੈ ਕੇ ਆਉਣਾ, ਹੁਣ ਕੱਲ੍ਹ ਕਿੱਥੇ ਹੋਚਣ ਲੋੜ ਹੈ ਜੀ।
ਪੈਕਟ ਬਣਾਉਣੇ ਪੈਣੇ।
ਇਹ ਸਮਾਨ ਲੈ ਕੇ ਜਾਉਂਦੇ ਅਸੀਂ ਲੇਟ, ਪਾਣੀ ਘਟੇ ਤੋਂ ਕੁਝ।
ਪਾਣੀ ਘਟੇ ਤੋਂ, ਹਾਂ, ਇੱਥੇ ਨਾ ਸਮਾਨ ਬਹੁਤ ਆ ਗਿਆ ਜੀ।
ਹਾਂਜੀ।
ਇਹ ਘਟੇ ਦੀ ਲਿਜਾਇਓ ਜੀ।
ਕਿਉਂਕਿ ਹਲੇ ਬਾਹਰ ਰੋਡਾਂ ਤੇ ਨਹੀਂ, ਅਸੀਂ ਘਰਾਂ ਦੇ ਵਿੱਚ ਪਹੁੰਚਾਉਣਾ ਜਾ ਕੇ ਜੀ।
ਬਹੁਤ ਵੱਡਾ ਉਪਰਾਲਾ ਜੀ। ਤੇ ਸਾਡਾ ਵੀ ਯੋਗਦਾਨ ਪਾ ਦੇ।
ਨਹੀਂ, ਕੋਈ ਨਹੀਂ। ਧੰਨਵਾਦ।
ਫੜ ਬਾਈ ਫੜ।
ਆ ਜਾਓ ਬਾਈ, 2 ਮਿੰਟ ਆ ਜਾਓ।
ਹਾਂਜੀ।
ਇੱਕ ਮੈਂ ਕਿਹਾ ਇੱਧਰ ਉਰੇ ਕਰ ਲਓ ਜੀ।
ਉਧਰ ਦਿਖਾਉਣੇ ਸਾਨੂੰ, ਉਧਰ ਲਾ ਰਹੇ
ਆ ਜਾਓ ਜੀ।
ਬਣਾਈਆਂ ਕਿੱਟਾਂ।
ਇਹ ਇੱਦਾਂ ਤਿਆਰ ਕਰਤੀਆਂ ਜੀ ਕੱਲੀਆਂ ਕੱਲੀਆਂ।
ਇਹ
ਘਰ ਦੀ ਲੋੜ ਦਾ ਸਾਰਾ ਸਮਾਨ ਹੈ ਜੀ ਇੱਕ ਪੈਕਟ ਵਿੱਚ।
ਹੈ ਜੀ।
ਘਰ ਦੀ
ਇੱਕ ਘਰ ਦਾ, ਹਾਂ, ਲੋੜ ਹੁੰਦਾ। ਠੀਕ ਹੈ ਜੀ। ਬਹੁਤ ਵਧੀਆ।
ਕੋਈ ਨਹੀਂ, ਬਾਬਾ ਜੀ ਕਹਾ ਸਮਾਨ।
ਪੈਕਟ ਬਣਾਉਣੇ ਪੈਣਗੇ।
ਹਾਂਜੀ, ਗਿੱਲ ਸਾਹਿਬ, ਆਪਣੇ punjab 'ਤੇ ਬਹੁਤ ਵੱਡੀ ਆਫਤ ਹੈਗੀ ਹੜ੍ਹ ਨੂੰ ਲੈ ਕੇ ਜੀ। ਸੋ ਮੋਹਾਲੀ ਜ਼ਿਲ੍ਹੇ ਦੇ ਬਲਾਕ ਮਾਜਰੀ ਪਿੰਡਾਂ ਦੇ ਵਿੱਚ ਜੋ ਕਿ ਸੰਗਤਾਂ ਦੇ ਵੱਲੋਂ ਸਹਿਯੋਗ ਦੇ ਤੌਰ 'ਤੇ ਜੀ ਰਾਸ਼ਨ ਵਗੈਰਾ ਜੋ ਚੀਜ਼ ਚਾਹੀਦੀ ਉਹ ਇਕੱਠੀ ਕੀਤੀ ਜਾ ਰਹੀ ਹੈ। ਤੁਸੀਂ ਵੀ ਅੱਜ ਇੱਥੇ ਸੇਵਾ ਦੇ ਲਈ ਪਹੁੰਚੇ ਹੋ ਜੀ।
ਦੇਖੋ, ਅੱਜ ਬਹੁਤ ਵੱਡੀ ਜਿਹੜੀ ਸਾਡੇ punjab ਨੂੰ ਮਾਰ ਪਈ ਹੈ। ਦੇਖੋ, ਅਸੀਂ ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਇਹ ਗੁਰੂਆਂ ਦੀ ਧਰਤੀ ਹੈ, ਤੂੰ ਕਿਰਪਾ ਕਰ, ਮਿਹਰ ਕਰ, ਇਸ ਆਪਦਾ ਦੇ ਵਿੱਚੋਂ ਸਾਨੂੰ ਕੱਢ। ਸੋ ਬਹੁਤ ਵੱਡਾ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਹੈ, ਤੇ ਉਹਦੇ ਅੱਜ ਦੇਖੋ, ਸਾਡੇ ਇਹ ਸਿੱਖ ਕੌਮ 'ਚ ਜਾਂ ਸਾਡੇ ਧਰਮ ਦੇ ਵਿੱਚ ਇਹ ਹੈਗਾ ਵੀ ਔਖੇ ਵੇਲੇ ਹਰ ਇੱਕ ਦੀ ਜਿਹੜਾ ਸਿੱਖ ਹੈ ਉਹ ਬਾਂਹ ਫੜਦਾ। ਸੋ ਅੱਜ ਉਹਦੇ ਤਹਿਤ ਹੀ ਅੱਜ ਲੋਕ ਹਿੱਤ ਮਿਸ਼ਨ ਵੱਲੋਂ ਤੇ ਹਲਕੇ ਦੀ ਸਾਰੀ ਸੰਗਤ ਵੱਲੋਂ ਇੱਥੇ ਅੱਜ ਉਸ ਜੋ ਬਿਪਤਾ ਪਈ ਹੋਈ ਹੈ, ਰਾਸ਼ਨ ਦਾ ਲੋੜ ਹੈ, ਭਾਵੇਂ ਚਾਰੇ ਦੀ ਲੋੜ ਹੈ ਜਾਂ ਦਵਾਈਆਂ ਦੀ ਲੋੜ ਹੈ, ਉਹ ਸਾਰਾ ਕੁਝ ਇਹ ਜਿਹੜਾ ਇੱਥੇ ਅੱਜ ਸੰਗਤ ਇਕੱਠਾ ਕਰਕੇ ਜਿਹੜਾ ਲੈ ਕੇ ਜਾ ਰਹੀ ਹੈ। ਮੈਨੂੰ ਵੀ ਇਹਨਾਂ ਦਾ ਮੈਸੇਜ ਮਿਲਿਆ ਸੀ, ਮੈਂ ਵੀ ਆਇਆ ਤੇ ਤਿਲ ਫੁੱਲ ਜੋ ਹੈ ਮੈਂ ਵੀ ਦੇ ਕੇ ਜਾ ਰਿਹਾ। ਸੋ ਮੈਂ ਕਹਿੰਦਾ ਵੀ ਇਹ ਚੰਗੀ ਗੱਲ ਹੈ, ਬਹੁਤ ਵਧੀਆ ਵੀ ਕਿਸੇ ਦੀ ਸਾਡੇ ਹੀ ਭਰਾ ਨੇ ਉਹ, ਤੇ ਔਖੇ ਵੇਲੇ ਜਦ ਅਸੀਂ ਜਾ ਕੇ ਗੁਜਰਾਤ ਦੇ ਵਿੱਚ, ਔਖੇ ਵੇਲੇ ਜਾ ਕੇ ਅਸੀਂ MP 'ਚ ਜਾਂ ਹੋਰ ਜਗ੍ਹਾ ਅਸੀਂ ਬਾਂਹ ਫੜਦੇ, ਇਹ ਤਾਂ ਆਪਣੇ ਭਰਾ ਨੇ। ਸੋ ਮੈਂ ਸੰਗਤ ਨੂੰ ਬੇਨਤੀ ਵੀ ਕਰੂੰਗਾ ਵੀ ਵੱਧ ਤੋਂ ਵੱਧ ਜੋ ਤੁਸੀਂ ਕਰ ਸਕਦੇ, ਜਿਸ ਤਰ੍ਹਾਂ ਦਾ ਕਰ ਸਕਦੇ ਆ, ਇਸ ਉਹਦੇ 'ਚ ਜ਼ਰੂਰ ਯੋਗਦਾਨ ਪਾਓ।
ਧੰਨਵਾਦ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ? ਹਰਿਆਣੇ ਤੋਂ। ਕਿਵੇਂ ਪਤਾ ਲੱਗਿਆ ਇਸ ਕਿੱਥੇ ਜੀ? ਅੱਛਾ।
ਜਾਓ।
ਤੇ ਇਸ ਮਤਲਬ ਕੈਂਪ ਦਾ ਕਿਵੇਂ ਪਤਾ ਲੱਗਿਆ ਵੀ ਇੱਥੋਂ ਸਮਾਨ ਜਾ ਰਿਹਾ?
ਤੁਸੀਂ ਜਾਓਗੇ
ਕੀ ਸੇਵਾ, ਹਾਲਾਤਾਂ ਬਾਰੇ ਕੀ ਕਹੋਗੇ ਜੋ ਪੰਜਾਬ ਦੇ
ਹਾਲਾਤ ਦੇਖੋ, Hariyana ਬਹੁਤ ਚੰਗੇ ਹਾਲਾਤ ਹੈ। ਰਾਸ਼ਨ ਪਾਣੀ ਮੈਡੀਕਲ ਬਹੁਤ ਜ਼ਿਆਦਾ ਭਾਈ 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 ਸਭ ਤੋਂ ਵੱਧ ਜਾਣਾ ਪੈਣਾ ਤੇ ਇਹ ਸਾਡੇ ਦੁਬਾਰਾ ਪਿੰਡ ਪੈਣਾ
ਜਿਵੇਂ ਪਹਿਲਾਂ ਲੋਕ ਕਹਿੰਦੇ ਸੀ ਹਰਿਆਣਾ ਤੇ ਪੰਜਾਬ ਭਾਈ ਭਾਈ ਹੈ, ਵੀ ਛੋਟੇ ਬੜੇ ਭਾਈ ਹੈ, ਅੱਜ ਲੋੜ ਹੈ ਭਾਈ ਦੇ ਨਾਲ ਭਾਈ ਭਾਈ ਨੂੰ
ਭਰਾ ਨਹੀਂ ਖੜੇ ਸੀ,
ਹੁਣ ਝੜ ਗਿਆ।
ਤਾਂ ਅੱਜ ਇੱਕ
ਤੇ ਮੈਸੇਜ ਕੀ ਦੇਣਾ ਚਾਹੋਗੇ ਖਾਸ ਕਰ ਜਿਹੜੇ ਲੋਕ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਨੇ, ਜਿਹੜੇ ਸੋਚਦੇ ਨੇ ਕਿ ਬਹੁਤ ਦੁੱਖ ਜਾ ਰਿਹਾ?
ਘਰਾਂ 'ਚ ਆਪਣਾ ਸਾਧਨ ਨਹੀਂ ਹੈਗਾ। ਕੰਮ ਹੁਣ ਤਾਂ ਦੇਖੋ ਮੁਸ਼ਕਿਲ ਆ ਦੂਰੋਂ ਦੂਰੋਂ ਆਉਣਾ, ਜੇ ਫਿਰ ਵੀ ਉਹ ਸੇਵਾ ਆਨਲਾਈਨ ਅੱਜ ਕੱਲ੍ਹ ਪੇਟੀਐਮ ਚੱਲਦਾ ਹੈ, ਰਾਸ਼ਨ ਦੀ ਸੇਵਾ ਚੱਲਦੀ ਹੈ, ਉਹ ਤੁਸੀਂ ਕਰ ਸਕਦੇ ਹੋ। ਦੇਖੋ, ਆਪਾਂ ਤਾਂ ਇਹੀ ਕਹਿੰਦੇ ਆ, ਜੇ ਅੱਜ ਪੰਜਾਬ ਦੇ ਹਾਲਾਤ ਮਾੜੇ ਆ ਤਾਂ ਉਸ ਪੰਜਾਬ ਨੂੰ ਸੁਧਾਰਨ ਵਾਸਤੇ ਪੰਜਾਬ ਹੀ ਖੁਦ ਖੜਾ ਹੋਇਆ।
ਪੰਜਾਬੀ ਪੰਜਾਬੀਆਂ ਦੇ ਹੀ ਕੰਮ ਆਉਣਗੇ।
ਜੀ ਵੀਰੇ, ਬਹੁਤ ਧੰਨਵਾਦ।
ਸ਼ੁਕਰੀਆ, ਧੰਨਵਾਦ।
ਚਾਹੇ ਕਿੱਥੇ ਜਾਣਾ? ਮੈਂ ਚੱਲਿਆ ਬਸ।
ਇਹਨਾਂ ਨੇ ਲੈ ਕੇ ਜਾਣਾ। ਮੈਂ ਤਾਂ ਲੈ ਕੇ ਨਹੀਂ ਆਇਆ ਆਪਣੇ ਵਾਲਾ।
ਤੇਰੇ ਮੂਹਰੇ ਮੂਹਰੇ ਚੱਲਿਆ ਹੁਣ।
ਮੈਂ ਤਾਂ ਜੋ ਹੋਣਾ ਖੁੱਲੀ ਵੇਚ ਦੁਕਾਨ ਵਾਲੀ। ਅੱਛਾ ਅੱਛਾ ਜੀ। ਉੱਥੇ ਦਵਾਈ ਲੈ
ਮੈਂ ਉੱਥੇ ਮੈਂ ਵੀ ਜਾਣਾ ਉੱਥੇ ਨੂੰ ਤੈਨੂੰ ਨਾ।
2 ਮਿੰਟ ਲੱਗ ਜਾਣਾ।
ਮੈਂ ਕਿਹਾ ਏਜੰਸੀ ਉਹ ਕਿਆ ਹੈ, ਕਹੇਗਾ ਤਾਂ ਜਿਹੜੀ ਖੁੱਲ੍ਹੀ ਹੈ ਇੱਥੇ ਬੂਥ ਕਰਨ ਵਾਲੀ ਬਰੀਚ ਪਰ। ਅੱਛਾ ਜੀ। ਦਵਾਈਆਂ ਦਿੰਦੇ ਜਿਹੜੀਆਂ ਸਰਕਾਰੀ, ਉਹ ਦਵਾਈ ਲੈ ਕੇ ਆਣੀ ਬਾਬੇ ਦੀ ਦੁਕਾਨ ਤੇ। ਆਹ ਕੀ ਹੈ?
ਸਮਾਨ ਆ ਗਿਆ ਬਹੁਤ, ਟਾਈਮ ਲੱਗ ਰਿਹਾ ਬਹੁਤ ਘੱਟ ਜੀ। ਪਹਿਲੇ ਪਰਸੋਂ ਵੀ ਸਾਰਾ ਅੱਜ ਵੀ ਇਹ।
ਉਹਨਾਂ ਦਾ ਕਿਆ ਸਿਸਟਮ ਹੈ ਜੀ? ਉਹਨਾਂ ਦਾ ਹਰੇਕ ਮਹੀਨੇ ਇੱਕ ਛੋਟੀ ਜਿਹੀ ਕਿੱਟ ਬਣਾ ਕੇ ਰੱਖੀ ਹੋਈ ਹੈ।
ਤੇ ਪੈਕਿੰਗ ਵਗੈਰਾ ਚੱਲ ਰਹੀ ਸਾਰੀ।
ਕਦੇ ਅਸਾਮ ਤੇ ਉੱਤਰਾਖੰਡ ਜਿੱਥੇ ਭੀੜ ਪਈ, ਉੱਥੇ ਜਾ ਜਾ ਲਾਏ ਲੰਗਰ। ਅੱਜ ਪੰਜਾਬੀਆ punjab ਤੇਰੇ ਦੇ ਭੀੜ ਪੈ ਗਈ ਅੰਦਰ। ਦੱਸ ਦੇ ਕਿਹੜਾ ਕਿਹੜਾ ਆਇਆ, ਕਿਹਨੇ ਆ ਕੇ ਦਰਦ ਵੰਡਾਇਆ। ਤੇ ਇਸ ਸਮੇਂ ਦਰਦ ਵੰਡਾਉਣ ਵਾਲੇ ਵੀਰ, ਤੁਸੀਂ ਦੇਖ ਸਕਦੇ ਹੋ ਵੀ ਇਹ ਸਾਡੇ ਪੰਜਾਬੀ ਵੀਰ ਜਿਹੜੇ ਅੱਜ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬੀ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ ਤੇ ਵੱਡੀ ਤਾਦਾਦ ਦੇ ਵਿੱਚ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਬਲਾਕ ਮਾਜਰੀ ਦੇ ਵਿੱਚ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ। ਬੇਸ ਕੈਂਪ ਬਣਾਇਆ ਗਿਆ, ਰਾਹਤ ਸਮੱਗਰੀ ਜੋ ਪੈਕ ਕੀਤੀ ਜਾ ਰਹੀ ਹੈ। ਇਲਾਕੇ ਦੇ ਸਮਾਜ ਸੇਵੀ ਵੀਰ, ਨੌਜਵਾਨ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਪੁੱਜ ਕੇ ਸੇਵਾ ਨਿਭਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਬਲਾਕ ਮਾਜਰੀ ਗੁਰਦੁਆਰਾ ਸਾਹਿਬ ਤੋਂ ਸਾਂਝੀਆਂ ਕਰ ਰਹੇ, ਜਿੱਥੇ ਤੁਸੀਂ ਦੇਖ ਸਕਦੇ ਹੋ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਤੋਂ ਇਲਾਵਾ ਸਮਾਜ ਸੇਵੀ ਵੀਰ ਸੇਵਾ ਦੇ ਵਿੱਚ ਲੱਗੇ ਹੋਏ ਨੇ।
ਕਰ ਲਈ।
ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜਾ ਲੋਕ ਹਿੱਤ ਮਿਸ਼ਨ ਹੈ, ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਆਫਤ ਆਉਂਦੀ ਹੈ, ਕੋਈ ਬੁਰਾਈ ਧੱਕੇਸ਼ਾਹੀ ਹੁੰਦੀ ਹੈ, ਉਹ 'ਤੇ ਕੰਮ ਕਰਦਾ ਹਮੇਸ਼ਾ ਹੀ। ਕਿਸਾਨੀ ਸੰਘਰਸ਼ ਤੋਂ ਲੈ ਕੇ ਅੱਜ ਤੱਕ ਭਾਵੇਂ ਕਿਸੇ ਤਰ੍ਹਾਂ ਦੇ ਵੀ ਕੋਈ ਸਮਾਜ ਦੇ ਮਸਲੇ ਨੇ। ਇਸੇ ਤਰ੍ਹਾਂ ਹੁਣ ਹੜ੍ਹਾਂ ਦੀ ਜੋ ਸਥਿਤੀ ਪੈਦਾ ਹੋਈ ਹੈ, ਉਸੇ ਦਿਨ ਤੋਂ ਸਾਡੇ ਸਾਰੇ ਹੀ ਜਿਹੜੇ ਮੈਂਬਰ ਹੈ ਲੋਕ ਹਿੱਤ ਮਿਸ਼ਨ ਪੂਰੇ ਤੌਰ 'ਤੇ ਉਹਨਾਂ ਖੇਤਰਾਂ ਵਿੱਚ ਵੀ ਪਹੁੰਚਿਆ ਅਤੇ ਇੱਥੇ ਵੀ ਪਿੰਡਾਂ ਦੇ ਵਿੱਚ ਸਮੱਗਰੀ ਇਕੱਠੀ ਕਰਕੇ ਪੂਰੀਆਂ 2-2 ਮਹੀਨੇ ਦਾ ਰਾਸ਼ਨ ਸਮੱਗਰੀ ਸਾਰੀ ਕਿੱਟਾਂ ਬਣਾਈਆਂ ਨੇ।
ਹੂੰ ਹੂੰ
ਸੋ ਤਿਆਰ ਕਰਕੇ ਹੁਣ ਵੱਖ ਵੱਖ, ਭਾਵੇਂ ਉਹ fajlika Abohar ਹੈ, ਡੇਰਾ ਬਾਬਾ ਨਾਨਕ ਹੈ, gurdaspur ਹੈ, ਰਮਦਾਸ ਹੈ, ਅਜਨਾਲਾ ਹੈ ਅਤੇ firojpur ਦਾ ਖੇਤਰ ਹੈ, ਸੁਲਤਾਨਪੁਰ ਲੋਧੀ ਦਾ ਖੇਤਰ ਹੈ, ਜਿੱਥੇ ਜਿੱਥੇ ਵੀ ਲੋੜ ਹੋਈ ਸੰਪਰਕ ਹੁੰਦਾ, ਉੱਥੇ ਉੱਥੇ ਜਾ ਕੇ ਅਸੀਂ ਕੈਂਪ ਲਗਾ ਕੇ ਵਿਸ਼ੇਸ਼ ਤੌਰ 'ਤੇ ਅੱਜ ਮੀਟਿੰਗ ਰੱਖੀ ਗਈ ਸੀ ਲੋਕ ਹਿੱਤ ਮਿਸ਼ਨ ਦੀ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ, ਬਲਾਕ ਮਾਜਰੀ, New Chandigarh, ਜਿੱਥੇ ਕਿ ਕੇਂਦਰ ਬਣਾਇਆ ਗਿਆ ਹੈ।
ਹੂੰ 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 ਹੂੰ
ਸੋ ਉਸ ਦੇ ਵਿੱਚ ਅੱਜ ਫੈਸਲਾ ਲਿਆ ਗਿਆ ਕਿ ਟੀਮਾਂ ਬਣਾਈਆਂ ਗਈਆਂ ਨੇ ਅਲੱਗ-ਅਲੱਗ। 15-16 ਸਤੰਬਰ ਦੇ ਲਗਭਗ ਇੱਥੋਂ ਸਾਡਾ ਵੱਡਾ ਟਰੱਕ ਭਰ ਕੇ ਸਮਾਨ ਦਾ ਰਵਾਨਾ ਹੋਵੇਗਾ, ਜਿਸ ਦੇ ਵਿੱਚ ਜਾ ਕੇ ਉੱਥੇ ਕੈਂਪ ਲਾ ਕੇ ਜਿੱਥੇ ਸਮਾਨ ਵੀ ਵੰਡਾਂਗੇ ਘਰ ਘਰ ਅਤੇ ਲੋਕਾਂ ਦੀ ਭਾਵੇਂ ਘਰਾਂ ਦੀ ਸਫਾਈ ਹੈ ਜਾਂ ਹੋਰ ਕਿਸੇ ਸਹਾਇਤਾ ਦੀ ਹੱਥੀਂ ਸੇਵਾ ਵੀ ਕਰਨਗੇ, ਅਤੇ ਉਹ ਟੀਮਾਂ ਬਦਲ ਬਦਲ ਕੇ ਆਉਣਗੀਆਂ ਅਤੇ ਇੱਥੋਂ ਜਾਂਦੀਆਂ ਰਹਿਣਗੀਆਂ।
ਹੂੰ ਹੂੰ ਹੂੰ। ਹਾਂ, ਜਿਸ ਤਰ੍ਹਾਂ ਤੁਹਾਡੀ ਟੀਮ ਉੱਥੇ ਪਹਿਲਾਂ ਵੀ ਜਾ ਕੇ ਆਈ ਹੈ, ਉੱਥੇ ਜਾ ਕੇ ਦੇਖ ਕੇ ਆਈ ਹੈ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ, ਤਾਂ ਉਹ ਹਾਲਾਤ ਕਿਸ ਤਰ੍ਹਾਂ ਦੇ ਜਿਹੜੇ ਉੱਥੇ ਤੁਸੀਂ ਦੇਖ ਕੇ ਆਏ ਹੋ?
ਅਤੇ ਇਹ ਦੇਖੋ, ਹਾਲਾਤ ਬਹੁਤ ਭੈੜੇ ਨੇ, ਪਰ ਜਿਹੜੀ ਸੰਗਤ ਹੈ ਉਹਦੇ ਰਾਹੀਂ, ਸਮਾਜ ਦਰਦੀਆਂ ਦੇ ਰਾਹੀਂ ਇਹ ਕਾਰਜ ਹੋ ਰਹੇ ਨੇ।
ਹੂੰ
ਲੋਕਾਂ ਦੀਆਂ ਫਸਲਾਂ ਤਾਂ ਬਿਲਕੁਲ ਤਬਾਹ ਹੋਈ ਤਾਂ ਹੋਈਆਂ ਹੀ ਹੈ, ਅਗਲੀ ਫਸਲ ਵੀ ਬਿਲਕੁਲ ਨਹੀਂ ਉੱਥੇ ਪੈਦਾ ਹੋਵੇਗੀ।
ਹੂੰ ਹੂੰ
ਅਤੇ ਖੇਤਾਂ ਦੇ ਵਿੱਚ ਜਿਹੜੀ ਸਿਲਟ ਹੈ, ਮਿੱਟੀ ਬਹੁਤ 4-4, 5-5, 6-6 ਫੁੱਟ ਤੱਕ ਭਰ ਗਈ ਹੈ।
ਹੂੰ ਹੂੰ
ਘਰਾਂ ਦੇ ਵਿੱਚ ਵੀ ਮਿੱਟੀ ਉਹਨਾਂ ਦੇ ਬਹੁਤ ਭਰ ਗਈ ਹੈ, ਰੇਤ ਜਮ੍ਹਾਂ ਹੋ ਗਈ ਹੈ।
ਹੂੰ ਹੂੰ
ਲੋਕਾਂ ਦੇ ਪਸ਼ੂ ਮਰ ਗਏ, ਜਾਨੀ ਨੁਕਸਾਨ ਹੋਇਆ, ਮਾਲੀ ਤਾਂ ਸਾਰਾ ਨੁਕਸਾਨ ਹੋਇਆ ਹੀ ਹੈ, ਸਮਾਨ ਉਹਨਾਂ ਦਾ ਸਾਰਾ ਖਰਾਬ ਹੋ ਗਿਆ ਹੈ।
ਹੂੰ ਹੂੰ
ਸੋ ਜਿਸ ਤਰ੍ਹਾਂ ਦੀ ਵੀ ਸਹਾਇਤਾ ਦੀ ਲੋੜ ਹੈ, ਕਿਉਂਕਿ ਮਨੁੱਖਤਾ ਨੂੰ ਸਭ ਤੋਂ ਪਹਿਲਾਂ ਦਇਆ ਧਰਮ ਦੀ ਲੋੜ ਹੈ।
ਹੂੰ ਹੂੰ
ਸੋ ਗੁਰੂ ਸਾਹਿਬ ਦੇ ਫਲਸਫੇ 'ਤੇ ਚੱਲਦੇ ਹੋਏ ਅਸੀਂ ਮਿਸ਼ਨ ਨੂੰ ਉਸੇ ਆਧਾਰ 'ਤੇ ਸਾਰੇ ਹੀ ਇੱਥੋਂ ਟੀਮਾਂ ਬਣਾ ਕੇ ਵੱਖ ਵੱਖ ਉਹਨਾਂ ਖੇਤਰਾਂ ਵਿੱਚ ਜਾ ਕੇ ਕੰਮ ਕਰਨਗੀਆਂ ਅਤੇ ਜਿਸ ਤਰ੍ਹਾਂ ਦੀ ਵੀ ਲੋੜ ਹੈ ਇੱਥੋਂ ਪੂਰੀ ਜਿਹੜਾ ਦਫ਼ਤਰ ਇੱਥੇ ਕੇਂਦਰ ਸਥਾਪਿਤ ਕੀਤਾ, ਇੱਥੇ ਡਿਊਟੀਆਂ ਲਾ ਕੇ।
ਹੂੰ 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 ਹੂੰ। ਅੱਛਾ, ਜਿਹੜੇ ਤੁਹਾਡੇ ਨਾਲ ਜਾਣਾ ਚਾਹੁੰਦੇ ਆ, ਉੱਥੇ ਜਾ ਕੇ ਸੇਵਾ ਕਰਨਾ ਚਾਹੁੰਦੇ ਆ, ਇਲਾਕੇ ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਇੱਦਾਂ ਦੇ ਜਿਹੜੇ ਇੱਥੇ ਬੰਦੇ ਇਕੱਠੇ ਹੋ ਕੇ ਉੱਥੇ ਜਾਵੇ, ਕਿਉਂਕਿ ਉੱਥੇ ਵੀ ਇੱਕ ਦਿਨ ਦੇ ਵਿੱਚ ਕੰਮ ਤਾਂ ਹੋਣਾ ਨਹੀਂ ਜੀ, ਤਾਂ ਉੱਥੇ ਰਹਿ ਕੇ ਕੰਮ ਕਰਨਾ ਪੈਣਾ, ਇਹ ਕਿਸ ਤਰ੍ਹਾਂ ਦੇ ਦੇਖਦੇ ਹੋ?
ਦੇਖੋ, ਅਸੀਂ ਇੱਥੇ ਵੀ ਹੁਣ ਟੀਮਾਂ ਜਿਹੜੇ ਪਿੰਡਾਂ ਦੇ ਮੋਹਤਬਰ ਆਏ ਸੀਗੇ ਉਹਨਾਂ ਨੇ ਬਣਾਤੀਆਂ, ਅੱਗੇ ਉਹ ਆਪਣੀਆਂ ਟੀਮਾਂ ਬਣਾਉਣਗੇ ਅਤੇ ਉਹਦੇ ਰਾਹੀਂ ਅਸੀਂ ਉਹਨਾਂ ਨੂੰ ਸਮਾਂ ਦੇਵਾਂਗੇ।
ਹੂੰ ਹੂੰ ਹੂੰ
ਪਹਿਲੇ ਹਾਂ, ਪਹਿਲੇ, ਦੂਜੇ ਅਤੇ ਤੀਜੇ ਜਥਿਆਂ ਦੇ ਵਿੱਚ ਕਿਹੜੇ ਜਾਣਗੇ ਤੇ ਜਿਹੜੇ ਹੋਰ ਵੀ ਜਾਣਾ ਚਾਹੁੰਦੇ ਨੇ, ਪਿੰਡਾਂ ਦੇ ਨੌਜਵਾਨ ਹੈ ਜਾਂ ਹੋਰ ਕੋਈ ਸੇਵਾ ਕਰਨਾ ਚਾਹੁੰਦੇ ਨੇ, ਤੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਉਹ ਵੀ ਸਾਡੇ ਨਾਲ ਸੰਪਰਕ ਕਰਨ। ਉਹਨਾਂ ਨੂੰ ਵੀ ਟੀਮਾਂ ਰਾਹੀਂ ਵੱਖੋ ਵੱਖਰੀ ਗੱਡੀ ਇੱਥੇ ਲੈ ਕੇ ਜਾਵੇਗੀ। ਅਗਰ ਕਿਸੇ ਨੇ ਵਾਪਸ ਮੁੜਨਾ ਹੈ, ਉੱਧਰੋਂ ਲੈ ਕੇ ਵੀ ਆਵੇਗੀ। ਤੇ ਇਸੇ ਤਰ੍ਹਾਂ ਸਾਡਾ ਸਮਾਨ ਵੀ।
ਦੱਸ ਦਿਓ ਕਿੰਨੇ ਦਿਨਾਂ ਦਾ ਜਿਹੜਾ?
ਕਿਉਂਕਿ ਦਿਨ ਅਜੇ ਕੋਈ ਨਹੀਂ ਹੈਗੇ, ਕਿਉਂਕਿ ਦਿਨ ਤਾਂ ਉੱਥੇ ਹੁਣ ਕੰਮ ਦੇ ਆਧਾਰ 'ਤੇ ਹੈ। ਉੱਥੇ ਹੋ ਸਕਦਾ 15 ਦਿਨ, 20 ਦਿਨ, ਮਹੀਨਾ ਵੀ ਕੰਮ ਚੱਲਦਾ ਰਹੇ। ਸੋ ਜਿੰਨਾ ਵੀ ਲੰਬਾ ਕੰਮ ਚੱਲਣਾ, ਉਹ ਤਾਂ ਹੁਣ ਜਾ ਕੇ ਅਲੱਗ-ਅਲੱਗ ਖੇਤਰਾਂ ਵਿੱਚ ਅਸੀਂ ਜਾਣਾ ਹੈ।
ਨਹੀਂ, ਜਿਹੜੇ ਬੰਦੇ ਉੱਥੇ ਜਾਣਗੇ ਉਹ ਉੱਥੇ ਲਗਾਤਾਰ ਰਹਿਣਗੇ ਕਿ ਆਉਂਦੇ ਜਾਂਦੇ ਰਹਿਣਗੇ ਵਿੱਚ ਵਿਚਾਲੇ?
ਨਹੀਂ, ਚਲੋ ਜੇ ਪਿੱਛੇ ਵੀ ਕੰਮ ਹੈ, ਉੱਥੇ ਵੀ ਡਿਊਟੀ ਨਿਭਾਉਣ ਦੇ ਰਹਿਣਗੇ, ਪਿੱਛੋਂ ਇੱਧਰੋਂ ਜਥਾ ਅਲੱਗ ਚਲੇ ਜਾਏਗਾ, ਟੀਮਾਂ ਅਲੱਗ-ਅਲੱਗ ਬਣਾਵਾਂਗੇ ਅਸੀਂ। ਸੋ ਜਿਹੜਾ ਰਾਸ਼ਨ ਹੈ ਵੱਡੇ ਪੱਧਰ 'ਤੇ ਸਾਡੇ ਕੋਲ ਜਮ੍ਹਾਂ ਹੋਇਆ, ਸੋ ਉਹ ਵੀ ਜਾਂਦਾ ਰਹੇਗਾ। ਥੋੜ੍ਹਾ ਥੋੜ੍ਹਾ ਅਸੀਂ ਘਰਾਂ ਵਿੱਚ ਪਹੁੰਚਾਵਾਂਗੇ, ਜਿਉਂ ਜਿਉਂ ਲੋੜ ਹੈ ਉਨਾ ਫੇਰ ਪਿੱਛੋਂ ਚਲੇ ਜਾਏਗਾ।
ਅੱਛਾ, ਜਿਸ ਤਰ੍ਹਾਂ ਵੀਡੀਓ ਵੀ ਆ ਰਹੀਆਂ ਹੈ ਇੱਦਾਂ ਦੀਆਂ ਕਿ ਪਿੰਡਾਂ ਦੇ ਵਿੱਚ ਨਾ ਉੱਥੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈ ਉਹਨਾਂ ਦੇ ਵਿੱਚ ਜਿਹੜੇ ਰਾਸ਼ਨ ਵਗੈਰਾ ਹੈ ਉਹ ਪਹੁੰਚ ਰਿਹਾ, ਜਿਹੜਾ ਪਹੁੰਚਿਆ ਉਹ ਕਈ ਜਗ੍ਹਾ ਕਿਤੇ ਦੇਖਿਆ ਗਿਆ ਵੀ ਖਰਾਬ ਵੀ ਹੋ ਰਿਹਾ, ਲੋਕ ਬੜੇ ਖਰਾਬ ਕਰ ਰਹੇ ਆ। ਪਰ ਹੁਣ ਰਾਸ਼ਨ ਵੀ ਇਕੱਠਾ ਹੋਇਆ ਏ, ਤੁਹਾਡੇ ਵੱਲ ਕਿਹੜੀ ਵਿਉਂਤ ਇੱਦਾਂ ਦੀ ਬਣਾਈ ਵੀ ਜਿਹੜੀ ਜਿੱਥੇ ਜ਼ਰੂਰਤ ਹੈ ਉੱਥੇ ਤੱਕ ਪਹੁੰਚਿਆ ਜਾਵੇ?
ਦੇਖੋ, ਲੋਕਾਂ ਨੇ ਬੜੇ ਦਿਲ ਦੇ ਨਾਲ ਦਾਨ ਕੀਤਾ, ਮਦਦ ਕੀਤੀ। ਜਦੋਂ ਹੁਣ ਟਰਾਲੀਆਂ ਭਰ ਭਰ ਕੇ ਉੱਥੇ ਪਹੁੰਚੀਆਂ ਤਾਂ ਥੋੜ੍ਹਾ ਬਹੁਤਾ ਜਦੋਂ ਹੁਣ ਇਕੱਠਾ ਹੋ ਜਾਂਦਾ ਤਾਂ ਇਹ ਸਮੱਸਿਆ ਆ ਜਾਂਦੀ ਹੈ, ਪਰ ਫਿਰ ਵੀ ਲੋਕਾਂ ਨੂੰ ਇਸ ਗੱਲ ਦੀ ਘਾਟ ਨਹੀਂ ਆਉਣ ਦਿੱਤੀ। ਜਿਹੜੀ ਸਾਡੀ ਹੈ, ਅਸੀਂ ਤਾਂ ਖੁਦ ਕਿੱਟਾਂ ਤਿਆਰ ਕਰਕੇ ਆਪ ਲੈ ਕੇ ਜਾ ਕੇ ਉੱਥੇ ਛੋਟੀ ਗੱਡੀ ਰਾਹੀਂ ਉੱਥੇ ਲਿਸਟਾਂ ਬਣਾਵਾਂਗੇ ਉਹਨਾਂ ਪਿੰਡਾਂ ਦੇ ਮੋਹਤਬਰਾਂ ਨੂੰ ਨਾਲ ਲੈ ਕੇ। ਸੋ ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ ਲੋੜ ਹੈ, ਸਾਡੇ ਵਲੰਟੀਅਰ ਉੱਥੇ ਨਾਲ ਜਾਣਗੇ, ਉਹਨਾਂ ਘਰਾਂ ਦੇ ਵਿੱਚ ਆਪ ਸੇਵਾ ਕਰਕੇ ਆਉਣਗੇ।
ਕਿਸ ਤਰ੍ਹਾਂ ਦਾ ਸਮਾਨ ਆ ਜਿਹੜਾ ਉੱਥੇ ਤੁਸੀਂ ਲੈ ਕੇ ਜਾਣਾ ਹੈ, ਕਿੱਦਾਂ ਦੀਆਂ ਜਿਹੜੀਆਂ ਕਿੱਟਾਂ ਤਿਆਰ ਕੀਤੀਆਂ ਗਈਆਂ?
ਸਮਾਨ ਰਸੋਈ ਦਾ ਸਾਰਾ ਹੀ ਹੈ, 2 ਮਹੀਨੇ ਦਾ ਭਾਵੇਂ ਵਰਤੋਂ ਦੇ ਵਿੱਚ ਆਉਣਾ ਵਾਲਾ, ਜਿੱਥੇ ਸਾਰਾ ਚੀਨੀ, ਚਾਹ ਪੱਤੀ, ਤੇਲ, ਦਾਲਾਂ, ਚਾਵਲ ਉਹ ਵੀ ਹੈ। ਉਹਦੇ ਨਾਲ ਖਾਣ ਪੀਣ ਦਾ ਵੀ ਭਾਵੇਂ ਉਹ ਰਾਸ਼ਨ ਹੈ, ਛੋਲੇ ਹੈ ਅਤੇ ਬਿਸਕੁਟ ਹੈ, ਟੂਥਪੇਸਟ ਹੈ, ਅਤੇ ਇਹਦੇ ਨਾਲ ਹੀ ਅਸੀਂ ਮੈਡੀਕਲ ਦੀਆਂ ਵੀ ਨਾਲ ਟੀਮ ਲੈ ਕੇ ਜਾ ਰਹੇ ਹਾਂ। ਕਿਸੇ ਨੂੰ ਦਵਾਈਆਂ ਦੀ ਲੋੜ ਹੈ ਜਾਂ ਆਡੋਮਾਸ ਹੈ, ਮੱਛਰਦਾਨੀਆਂ ਹੈ, ਅਤੇ ਉਹਨਾਂ ਨੇ ਜਿਹੜਾ ਹੁਣ ਘਰਾਂ ਵਿੱਚੋਂ ਸਮਾਨ ਬਾਹਰ ਕੱਢ ਕੇ ਰੱਖਣਾ ਹੈ ਸਫਾਈ ਲਈ, ਉਹਦੇ ਲਈ ਲੋੜ ਹੈ ਕਿ ਕਿਤੇ ਮੀਂਹ ਦਾ ਮੌਸਮ ਹੈ ਜਾਂ ਹੋਰ ਢੱਕਣੇ ਵਾਸਤੇ ਅਸੀਂ ਤਰਪਾਲਾਂ ਦਾ ਵੀ ਨਾਲ ਪ੍ਰਬੰਧ ਕਰ ਰਹੇ ਹਾਂ। ਹਰ ਤਰ੍ਹਾਂ ਦੀ ਸਹੂਲਤ ਜਿਹੜੀ ਉਹ ਸਾਡੇ ਕੋਲ ਮੌਜੂਦ ਹੋਊਗੀ।
ਇੱਧਰ ਨੂੰ ਘੁਮਾਈ ਜਾਂ ਨਾਲ।
ਅਸਲ 'ਚ ਗੱਲ ਇੱਦਾਂ ਜੀ, ਦੇਖੋ ਪਹਿਲੀ ਗੱਲ ਤਾਂ ਇਹ ਹੈ, ਸਭ ਤੋਂ ਬੜੀ ਧੰਨਵਾਦ ਦੀ ਗੱਲ ਹੈ ਵੀ ਪੰਜਾਬ ਨਾਲ ਪੰਜਾਬ ਖੜ੍ਹ ਗਿਆ ਅੱਜ।
ਠੀਕ ਹੈ, ਥੋੜ੍ਹਾ ਪਿੱਛੇ ਚੱਲ।
ਤੇ ਹਰ ਫਿਰਕਾ, ਚਾਹੇ ਉਹ ਮੁਸਲਮਾਨ ਭਰਾ ਨੇ, ਚਾਹੇ ਉਹ ਹਿੰਦੂ ਭਰਾ ਨੇ, ਚਾਹੇ ਕੋਈ ਵੀ ਹੈ, ਚਾਹੇ ਕ੍ਰਿਸਚਨ ਨੇ, ਲੇਕਿਨ ਇਹ ਪਹਿਲੀ ਵਾਰੀ ਹੈ ਵੀ ਕਿ ਪੰਜਾਬ ਦੇ ਨਾਲ ਪੰਜਾਬ ਖੜ੍ਹ ਗਿਆ, ਕੋਈ ਸਰਕਾਰ ਪੰਜਾਬ ਨਾਲ ਨਹੀਂ ਖੜ੍ਹੀ ਅੱਜ ਤੱਕ। ਨਾ ਮੋਦੀ ਸਾਹਿਬ ਕੋ ਬੋਲੇ, ਅੱਜ ਮੋਦੀ ਸਾਹਿਬ ਆ ਰਹੇ 10 ਮਤਲਬ ਘੱਟੋ ਘੱਟ ਵੀ 17 18 ਦਿਨਾਂ ਬਾਅਦ ਅੱਜ ਆਓ ਪੰਜਾਬ ਆ ਰਹੇ, ਲੇਕਿਨ ਬੋਲੇ ਅੱਜ ਹਾਲ ਤੱਕ ਕੁਛ ਨਹੀਂ।
ਅੱਜ ਆ ਰਹੇ।
ਲੇਕਿਨ ਜਿਹੜਾ ਆਪਣਾ ਆਪਣਾ ਕੀ ਨਾਂ ਲੈਂਦੇ ਆ ਤੁਹਾਡਾ, ਅਫਗਾਨਿਸਤਾਨ 'ਚ ਮਤਲਬ ਹੋਇਆ, ਉੱਥੇ ਭੁਚਾਲ ਆਇਆ, ਉੱਥੇ ਦਾ ਟਵੀਟ ਕਰਿਆ।
ਭੁਚਾਲ ਆਇਆ।
ਚਲੋ ਇਨਸਾਨੀਅਤ ਦੇ ਨਾਤੇ ਚੰਗੀ ਗੱਲ, ਆਪਾਂ ਉਸ ਗੱਲ ਨੂੰ ਨਹੀਂ ਕਹਿੰਦੇ ਵੀ ਮਾੜੀ ਗੱਲ ਹੈ, ਉਹ ਵੀ ਸਾਡੇ ਭਰਾ ਨੇ, ਪਰ ਗੱਲ ਇਹ ਹੈ ਵੀ ਉੱਥੇ ਬਾਰੇ ਪਤਾ ਤੇ punjab ਕਾਹਤੇ ਨਹੀਂ ਦਿਖਿਆ ਇੰਨੇ ਦਿਨ?
ਜਿਹੜੀ ਪਹਿਲਾਂ ਗੱਲ ਕਰਨੀ ਸੀ, ਉਹ ਪਹਿਲਾਂ ਕਰਨੀ ਚਾਹੀਦੀ ਸੀ।
ਦੇਖੋ, ਅੱਜ ਹੁਣ ਆਏ ਆ, ਅੱਜ ਕੀ ਕਰਕੇ ਜਾਂਦੇ ਆ, ਉਹ ਬਾਅਦ ਦੀ ਗੱਲ ਹੈ, ਲੇਕਿਨ ਅੱਜ ਤਾਂ ਹੁਣ punjab ਨੇ punjab ਨੂੰ ਸਾਂਭ ਲਿਆ ਨਾ। ਅੱਜ ਕਿਸੇ ਚੀਜ਼ ਦੀ punjab ਨੂੰ ਲੋੜ ਨਹੀਂ, ਨਾ ਰਾਸ਼ਨ ਦੀ ਹੈ, ਨਾ ਪੈਸਿਆਂ ਦੀ ਹੈ, ਸਾਰਾ punjab ਖੜ੍ਹ ਗਿਆ, ਮੁਸਲਮਾਨ ਭਾਈਚਾਰਾ ਠੀਕ ਹੈ ਜੀ, ਉਹ ਉਹਦਾ ਨਾਮ ਮੇਵਾਤ ਤੋਂ, ਸਹਾਰਨਪੁਰ ਤੋਂ, ਮਤਲਬ ਟੋਲੀਆਂ ਬੰਨ੍ਹ ਬੰਨ੍ਹ ਕੇ, ਮਤਲਬ 15 15, 20 20 ਗੱਡੀਆਂ ਇਕੱਠੀਆਂ ਕਰਕੇ, ਟਰਾਲੀਆਂ ਇਕੱਠੀਆਂ ਕਰ ਕਰਕੇ ਉੱਥੇ ਪਹੁੰਚ ਰਹੇ ਹੈ।
ਸਾਰੇ ਖੜ੍ਹ ਗਏ। ਸਾਰੇ।
ਇਸ ਲਈ ਉਹਨਾਂ ਸਾਰੇ ਭਰਾਵਾਂ ਦਾ ਜੋ ਇਨਸਾਨੀਅਤ ਦੇ ਨਾਤੇ ਇਹਨਾਂ ਨੇ punjab ਦਾ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਮਾਜਰੀ ਬਲਾਕ ਦੇ ਜਿੰਨੇ ਵੀ ਪਿੰਡ ਹੈ, ਜਿਨ੍ਹਾਂ ਨੇ ਸਾਡੀ ਟੀਮ ਲੋਕ ਹਿੱਤ ਮਿਸ਼ਨ 'ਤੇ ਵਿਸ਼ਵਾਸ ਕਰਕੇ, ਜਿਹਨੇ ਜੋ ਲੋਕ ਪੈਸੇ ਦੇ ਸਕਦੇ ਸੀ ਉਹਨਾਂ ਨੇ ਪੈਸੇ ਦਿੱਤੇ ਹੈ, ਜਿਨ੍ਹਾਂ ਨੇ ਰਾਸ਼ਨ ਦੇਣਾ ਸੀ ਉਹ ਰਾਸ਼ਨ ਵੀ ਦਿੱਤਾ ਹੈ ਔਰ ਹਰ ਪਿੰਡ ਵਿੱਚੋਂ ਲੋਕ ਹਿੱਤ ਮਿਸ਼ਨ ਦੀ ਮਦਦ ਕੀਤੀ ਗਈ ਹੈ, ਕਿਉਂਕਿ ਜਿੰਨਾ ਰਾਸ਼ਨ ਇਕੱਠਾ ਹੋਇਆ, ਸਾਡੀ ਟੀਮ ਅਤੇ ਇਲਾਕੇ ਦੇ ਪਤਵੰਤੇ ਸੱਜਣ ਰਲ ਕੇ 16 ਜਾਂ 17 ਤਰੀਕ ਨੂੰ ਅਸੀਂ ਇੱਥੋਂ ਰਵਾਨਾ ਹੋ ਰਹੇ ਹਾਂ। ਜਿਹੜੇ ਹੜ੍ਹ ਪੀੜਤ ਇਲਾਕਾ ਹੈ, ਉਹਦੇ ਵਿੱਚ ਅਸੀਂ ਸਾਰਾ ਸਮਾਨ ਵੰਡਣ ਜਾ ਰਹੇ ਹਾਂ। ਜਿਹੜੀ ਤੁਸੀਂ ਗੱਲ ਕਹੀ ਹੈ ਵੀ ਜਿਹੜੇ ਲੋਕ ਆਪਣਾ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ, ਐਕਟਰ ਵੀ ਆਏ ਆ, ਹੋਰ ਵੀ ਬਹੁਤ ਜਥੇਬੰਦੀਆਂ ਆਈਆਂ ਹੈ, ਉਹਨਾਂ ਦਾ ਵੀ ਇਸ ਜਿਹੜਾ punjab ਦੇ ਨਾਲ ਖੜ੍ਹੇ ਆ punjab ਦੇ ਲੋਕ, ਉਹਨਾਂ ਦਾ ਅਸੀਂ ਆਪਣੇ ਲੋਕ ਹਿੱਤ ਮਿਸ਼ਨ ਆਪਣੇ ਇਲਾਕੇ ਵੱਲੋਂ ਧੰਨਵਾਦ ਕਰਦੇ ਹਾਂ।
ਸਾਡੇ 'ਤੇ ਆਫਤ ਨਹੀਂ ਆਈ ਹੈ, ਤਕਰੀਬਨ ਹਰ ਸਾਲ ਕੋਈ ਨਾ ਕੋਈ ਆਫਤ punjab 'ਤੇ ਆ ਰਹੀ ਹੈ, ਪਰ ਧੰਨ ਹਨ punjab ਦੇ ਉਹ ਸੂਰਮੇ ਜਿਹੜੇ ਇਹੋ ਜਿਹੀ ਵੱਡੀ ਹੜ੍ਹ ਪੀੜਤਾਂ ਦੀ ਜਿੱਦਾਂ ਹੁਣ ਸਮੱਸਿਆ ਬਣੀ ਹੋਈ ਹੈ, ਘਰ 'ਚ ਖਾਣ ਨੂੰ ਕੁਛ ਨਹੀਂ ਬਚਿਆ, ਸਾਰਾ ਸਮਾਨ ਡੁੱਬ ਗਿਆ ਪਾਣੀ ਤੋਂ ਪਾਣੀ ਦੀ। ਅਸੀਂ ਗਏ ਸੀ ਤਕਰੀਬਨ 2 ਦਿਨ ਪਹਿਲਾਂ, ਚਾਰੇ ਪਾਸੇ ਪਾਣੀ ਹੀ ਪਾਣੀ ਦਿਖਦਾ ਹੈ, ਪਰ ਧੰਨ ਲੋਕ ਨੇ ਉਹ ਜੋ ਕਹਿੰਦੇ ਨੇ ਕਿ ਅਜੇ ਸਾਡੇ ਕੋਲ ਸਮਾਨ ਹੈਗਾ, ਸਾਨੂੰ ਅਜੇ ਤੁਹਾਡੀ ਰਾਸ਼ਨ ਦੀ ਲੋੜ ਨਹੀਂ ਹੈ।
ਜਿਵੇਂ ਲੋਕ ਹਿੱਤ ਮਿਸ਼ਨ ਦੀ ਸਾਰੀ ਟੀਮ ਨੇ ਵੱਖ-ਵੱਖ ਵਿਚਾਰਾਂ ਕਰ ਕਰਕੇ ਦੱਸੇ ਦਿੱਤਾ ਆਪਾਂ ਨੂੰ ਕੀ ਆਪਣਾ ਜਿਹੜਾ ਗਰੁੱਪ ਕਰ ਰਿਹਾ ਹੈ। ਸੋ ਮੈਂ ਤਾਂ ਕਰਨੇ ਵਾਲਾ ਤਾਂ ਪਰਮਾਤਮਾ ਹੈ, ਕਰਾਉਣੇ ਵਾਲਾ ਉਹੀ ਹੈ। ਮੈਂ ਆਪਣੇ ਜਿਹੜੇ ਇਲਾਕੇ ਦੇ ਆਪਣੇ ਨੌਜਵਾਨ ਵੀਰ ਹੈ, ਸਾਰੇ ਪਿੰਡ ਲੋਕ ਹਿੱਤ ਮਿਸ਼ਨ ਜਿਹੜਾ ਪਿੰਡਾਂ ਨਾਲ ਜੁੜਿਆ ਵਾ, ਮੈਂ ਉਹਨਾਂ ਪਿੰਡਾਂ ਵਾਲਿਆਂ ਨੂੰ, ਦੋਸਤਾਂ ਮਿੱਤਰਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ 15-16 ਤਰੀਕ ਦਾ ਅਸੀਂ ਪ੍ਰੋਗਰਾਮ ਬਣਾਇਆ ਹੈ, ਵੱਧ ਚੜ੍ਹ ਕੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਹੱਥੀਂ ਸੇਵਾ ਕਰਕੇ, ਜਿਵੇਂ ਉੱਥੇ ਮਾਲ ਰੁਲਦਾ ਫਿਰਦਾ ਸੀ, ਦੇਖ ਕੇ ਆਏ ਸੀ 2-3 ਦਿਨ ਪਹਿਲਾਂ, ਉਹ ਰੁਲਣ ਨਾਲੋਂ ਅਸੀਂ ਆਪ ਸੋਚਦੇ ਵੀ ਆਪ ਕੈਂਪ ਲਾ ਕੇ, ਆਪਣੇ ਹੱਥੀਂ ਆਪ ਕੈਂਪ ਲਾ ਕੇ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਹੈ ਉਹਨਾਂ ਲੋਕਾਂ ਦੇ ਘਰ ਘਰ ਪਹੁੰਚਾਈਏ। ਬਾਕੀ ਮਾਲੀ ਮਦਦ ਜਿਵੇਂ ਦੱਸਿਆ ਭਾਜੀ ਹੋਰਾਂ ਨੇ ਵੀ ਡੀਜ਼ਲ ਪੈਟਰੋਲ ਦੀ ਕਿਸ਼ਤੀਆਂ ਨੂੰ ਲੋੜ ਹੈ, ਡੀਜ਼ਲ ਵਾਲਿਆਂ ਖਾਤਰ ਟਰੈਕਟਰਾਂ ਨੂੰ ਡੀਜ਼ਲ ਦੀ ਲੋੜ ਹੈ, ਉਹ ਵੀ ਅਸੀਂ ਆਪਣੇ ਵੱਲੋਂ ਜੋ ਮਾਇਆ ਹੈ ਉਹਦਾ ਮੁਹੱਈਆ ਕਰਾਵਾਂਗੇ।